ਲੰਮੀ ਦੇਰ ਰਾਤ ਤੱਕ ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਵੀ ਇਸ ਮਾਹੌਲ ਦੇ ਵਿੱਚ ਸਾਨੂੰ ਇਸ ਮੀਟਿੰਗ ਵਿੱਚ ਨਹੀਂ ਜਾਣਾ ਚਾਹੀਦਾ। ਕੀ ਫਿਰ ਉਹ ਜਿਹੜੀ ਕੇਂਦਰ ਸਰਕਾਰ ਫੁੱਟ ਪਾਉਣਾ ਚਾਹੁੰਦੀ ਆ ਪੂਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਨਾ ਸੱਦ ਕੇ, ਉਹ ਫੁੱਟ ਨੂੰ ਸਾਨੂੰ ਫਿਰ ਇਸ ਰੂਪ ਵਿੱਚ ਕਬੂਲ ਕਰ ਲੈਣਾ ਚਾਹੀਦਾ? ਸਾਡੀ ਮੰਗ ਆ ਵੀ ਸਾਰੀਆਂ ਜਥੇਬੰਦੀਆਂ ਸੱਦਣੀਆਂ ਚਾਹੀਦੀਆਂ। ਸੋ ਭਰਾਓ, ਹਾਕਮਾਂ ਦੀ ਦੀਵਾਲੀ ਬਣਦੀ ਆ, ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀ ਦੀਵਾਲੀ ਨਹੀਂ ਬਣਦੀ। ਤਾਂ ਉਹ ਕਾਰਪੋਰੇਟ ਨਾਲ ਰਲ ਕੇ ਵੱਡੇ ਵਪਾਰੀਆਂ ਨਾਲ ਦੀਵਾਲੀ ਮਨਾਉਣ ਉਹਨਾਂ ਦੀ ਬਣਦੀ ਆ।
ਕਿਸਾਨ ਅੰਦੋਲਨ ਸੰਬੰਧੀ ਕਿਸਾਨਾਂ ਨਾਲ ਮੀਟਿੰਗ ਕਰਨ ਲਈ ਕੇਂਦਰ ਸਰਕਾਰ ਨੇ ਕਿਸਾਨ ਜਥੇਬੰਦੀਆਂ ਨੂੰ ਸੱਦਾ ਭੇਜਿਆ ਸੀ, ਜਿਸ ਬਾਬਤ ਬੀਤੇ ਦਿਨੀ ਭਾਰਤੀ ਕਿਸਾਨ ਉਗਰਾਹਾਂ ਦੇ ਪੰਜਾਬ ਪ੍ਰਧਾਨ ਜੋਗਿੰਦਰ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਸੀ। ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਮਾਲ ਗੱਡੀਆਂ ਚਲਾਓ, ਫਿਰ ਸਾਡੇ ਨਾਲ ਗੱਲ ਕਰੋ। ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਸਵਰਨ ਸਿੰਘ ਪੰਧੇਰ ਨੇ ਕੇਂਦਰ ਨੂੰ ਦੋ ਟੁਕ ਜਵਾਬ ਦਿੱਤਾ ਹੈ। ਜੀ ਹਾਂ, ਸਵਰਨ ਸਿੰਘ ਪੰਧੇਰ ਨੇ ਕੇਂਦਰ ਨਾਲ ਮੀਟਿੰਗ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਹੈ ਅਤੇ ਨਾ ਕਰਨ ਦਾ ਕਾਰਨ ਪੰਧੇਰ ਨੇ ਆਪਣੀ ਫੇਸਬੁੱਕ ਤੇ ਲਾਈਵ ਆ ਦੱਸਿਆ ਕਿ ਕਿਉਂ ਉਹ ਮੀਟਿੰਗ ਨਹੀਂ ਕਰਨਾ ਚਾਹੁੰਦੇ ਕੇਂਦਰ ਸਰਕਾਰ ਨਾਲ। ਉਹਨਾਂ ਨੇ ਕਿਹਾ ਕਿ ਮੋਦੀ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ 'ਚ ਫੁੱਟ ਪਾਉਣਾ ਚਾਹੁੰਦੀ ਹੈ, ਕੱਲੀ ਪੰਜਾਬ ਦੀਆਂ ਜਥੇਬੰਦੀਆਂ ਨੂੰ ਨਹੀਂ ਬਲਕਿ ਪੂਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਨੂੰ ਮੀਟਿੰਗ 'ਚ ਬੁਲਾਉਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਮਾਲ ਗੱਡੀਆਂ ਬੰਦ ਕਰਕੇ ਮੋਦੀ ਨੇ ਵਪਾਰੀਆਂ ਦਾ ਲੱਕ ਤੋੜ ਦਿੱਤਾ ਹੈ, ਜਿਸ ਕਰਕੇ ਉਹ ਕੇਂਦਰ ਦੀ ਮੀਟਿੰਗ ਦੇ ਵਿੱਚ ਨਹੀਂ ਜਾਣਾ ਚਾਹੁੰਦੇ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਕੇਂਦਰ ਸਰਕਾਰ ਦਾ ਸੱਦਾ ਆਇਆ ਵਾ, ਉਸ ਸੱਦੇ ਵਿੱਚ ਲੰਮੀ ਦੇਰ ਰਾਤ ਤੱਕ ਮੀਟਿੰਗ ਕਰਨ ਤੋਂ ਬਾਅਦ ਇਹ ਫੈਸਲਾ ਕੀਤਾ ਗਿਆ ਵੀ ਇਸ ਮਾਹੌਲ ਦੇ ਵਿੱਚ ਸਾਨੂੰ ਇਸ ਮੀਟਿੰਗ ਵਿੱਚ ਨਹੀਂ ਜਾਣਾ ਚਾਹੀਦਾ, ਕਿਉਂਕਿ ਸੱਦੇ ਦੇ ਵਿੱਚ ਲਿਖਿਆ ਵੀ ਪੰਜਾਬ ਵਿੱਚ ਅੰਦੋਲਨ ਚੱਲ ਰਿਹਾ, ਇਸ ਕਰਕੇ ਖੇਤੀ ਦੀਆਂ ਸਮੱਸਿਆ ਤੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਇਹਦਾ ਮਤਲਬ ਪੰਜ ਨਵੰਬਰ ਨੂੰ ਕੌਮੀ ਪੱਧਰ ਤੇ ਬਹੁਤ ਵੱਡਾ ਅੰਦੋਲਨ ਅਸੀਂ ਲੜਿਆ। ਫਿਰ ਅਸੀਂ ਮੰਨ ਕੇ ਜਾਈਏ ਵੀ ਇਕੱਲਾ ਪੰਜਾਬ 'ਚ ਅੰਦੋਲਨ ਚੱਲ ਰਿਹਾ, ਦੇਸ਼ ਦੇ ਵਿੱਚ ਅੰਦੋਲਨ ਨਹੀਂ ਚੱਲ ਰਿਹਾ। ਦੂਸਰਾ, ਇੱਕ ਸੌ ਸੱਤਰ ਜਥੇਬੰਦੀਆਂ, ਢਾਈ ਸੌ ਤੋਂ ਵੱਧ ਜਥੇਬੰਦੀਆਂ ਦਾ ਇੱਕ ਸਾਂਝਾ ਫੋਰਮ ਖੜਾ ਹੋਇਆ, ਉਹਨਾਂ ਦੀਆਂ ਕਮੇਟੀਆਂ ਬਣ ਕੇ ਵੀ ਸਾਹਮਣੇ ਆ ਗਈਆਂ ਤੇ ਅੱਗੇ ਸਾਡੇ ਸਾਹਮਣੇ ਦਿੱਲੀ ਦਾ ਬਹੁਤ ਵੱਡਾ ਘੋਲ ਵੀ ਖੜਾ ਵਾ। ਕੀ ਫਿਰ ਉਹ ਜਿਹੜੀ ਕੇਂਦਰ ਸਰਕਾਰ ਫੁੱਟ ਪਾਉਣਾ ਚਾਹੁੰਦੀ ਆ ਪੂਰੀਆਂ ਦੇਸ਼ ਦੀਆਂ ਜਥੇਬੰਦੀਆਂ ਨੂੰ ਨਾ ਸੱਦ ਕੇ, ਉਹ ਫੁੱਟ ਨੂੰ ਸਾਨੂੰ ਫਿਰ ਇਸ ਰੂਪ ਵਿੱਚ ਕਬੂਲ ਕਰ ਲੈਣਾ ਚਾਹੀਦਾ? ਸਾਡੀ ਮੰਗ ਆ ਵੀ ਸਾਰੀਆਂ ਜਥੇਬੰਦੀਆਂ ਸੱਦਣੀਆਂ ਚਾਹੀਦੀਆਂ, ਮੋਦੀ ਜੀ ਨੂੰ ਖੁਦ ਮੀਟਿੰਗ ਕਰਨੀ ਚਾਹੀਦੀ ਆ। ਸੋ ਇਹ ਕਾਰਨ, ਇਹਦੇ ਨੂੰ ਸਭ ਤੋਂ ਵੱਡਾ ਪੰਜਾਬ ਦਾ ਕਾਰਨ, ਵੀ ਕੀ ਮਾਲ ਗਾੜੀਆਂ ਬੰਦ ਕਰਕੇ ਰੱਖੀਆਂ, ਹੁਣ ਸਾਡੀ ਬਾਂਹ ਮਰੋੜ ਕੇ ਇਹ ਫੈਸਲੇ ਕਰਾਉਣਾ ਚਾਹੁੰਦੇ ਆ, ਸਾਨੂੰ ਇਸ ਸੰਦਰਭ ਵਿੱਚ ਜਾਣਾ ਚਾਹੀਦਾ। ਅਸੀਂ ਕਿਹਾ ਸੀ ਮਾਲ ਗੱਡੀਆਂ ਚਲਾ ਦਿਓ, ਇਹ ਅੜਿੱਕਾ ਖੜਾ ਹੋਊਗਾ। ਸੋ ਜਿਵੇਂ ਪੰਜਾਬ ਦੇ ਵਪਾਰੀ ਦਾ ਲੱਕ ਤੋੜ ਕੇ ਰੱਖਤਾ, ਪੰਜਾਬ ਦੇ ਕਾਰੋਬਾਰ ਦਾ ਲੱਕ ਤੋੜਿਆ ਵਾ, ਇਹ ਵੀ ਕਾਰਨ ਰਹੇ ਵੀ ਅਸੀਂ ਮੀਟਿੰਗ ਵਿੱਚ ਨਾ ਜਾਣ ਦਾ ਫੈਸਲਾ ਕੀਤਾ ਵਾ।
ਨਾਲ ਹੀ ਇਸ ਮੌਕੇ ਪੰਧੇਰ ਨੇ ਦੇਸ਼ ਦੇ ਲੋਕਾਂ ਨੂੰ ਕਾਲੀ ਦੀਵਾਲੀ ਮਨਾਉਣ ਦੇ ਕਾਰਨ ਵੀ ਦੱਸੇ ਕਿ ਕਿਉਂ ਉਹਨਾਂ ਦੇ ਵੱਲੋਂ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ ਗਿਆ। ਕੀ ਨੇ ਕਾਰਨ, ਤੁਸੀਂ ਵੀ ਦੇਖੋ ਸੁਣੋ।
ਦੂਸਰਾ, ਸਾਡੇ ਵੱਲੋਂ ਪੰਜਾਬ ਤੇ ਦੇਸ਼ ਵਾਸੀਆਂ ਨੂੰ ਬੇਨਤੀ ਵੀ ਅਸੀਂ ਕਾਲੀ ਦੀਵਾਲੀ ਮਨਾਉਣ ਨੂੰ ਕਿਹਾ ਵਾ, ਉਹਦੇ ਕਾਰਨ ਸੀ ਕਿ ਵੀ ਕਿਸਾਨ ਖੁਦਕੁਸ਼ੀਆਂ ਕਰ ਰਹੇ ਆ, ਪੰਜਾਬ ਦੀ ਆਰਥਿਕ ਨਾਕੇਬੰਦੀ ਆ, ਇਹ ਤੋਂ ਗਾਹਾਂ ਪੰਜਾਬ ਦੇ ਵਪਾਰੀ ਨੂੰ ਉਜਾੜ ਕੇ ਰੱਖ ਦਿੱਤਾ, ਬੇਰੁਜ਼ਗਾਰੀ ਇੰਨੀ ਜ਼ਿਆਦਾ ਵਾ, ਪੰਜਾਬ ਦਾ ਨੌਜਵਾਨ ਬਾਹਰ ਨੂੰ ਹਿਜਰਤ ਕਰਕੇ ਜਾ ਰਿਹਾ ਵਾ, ਮਜ਼ਦੂਰਾਂ ਦੇ ਰੋਜ਼ਮੱਰਾ ਦੀ ਜ਼ਿੰਦਗੀ ਲੰਘਾਉਣ ਦੇ ਕਾਰੋਬਾਰ ਔਖੇ ਹੋ ਰਹੇ ਆ। ਪਰ ਸਾਡਾ ਪ੍ਰਧਾਨ ਮੰਤਰੀ ਕਹਿ ਰਿਹਾ ਵੀ ਦੀਵਾਲੀ ਮਨਾਉਣੀ ਚਾਹੀਦੀ ਆ। ਉਹ ਸ਼ਾਇਦ ਉਹਨਾਂ ਦਾ ਹੱਕ ਬਣਦਾ, ਕਿਉਂਕਿ ਉਹ ਕਰੋਨਾ ਕਾਲ ਕਹਿੰਦੇ ਅਫਸਰ ਬਣ ਕੇ, ਹਾਂ ਉਹਨਾਂ ਰੇਲ ਵੇਚਤੀ, ਭਾਰਤ ਪੈਟਰੋਲੀਅਮ ਵੇਚਤਾ, ਕੁਕਿੰਗ ਕੋਲ ਲਿਮਿਟ ਤੇ ਵੇਚ ਦਿੱਤੀ, ਬੀ ਐਸ ਐਨ ਐਲ ਵੇਚ ਦਿੱਤੀ, ਖੇਤੀ ਸੈਕਟਰ ਕਾਰਪੋਰੇਟ ਦੇ ਹਵਾਲੇ ਕਰਕੇ ਰੱਖ ਦਿੱਤਾ। ਉਹ ਕਾਰਪੋਰੇਟ ਨਾਲ ਰਲ ਕੇ ਵੱਡੇ ਵਪਾਰੀਆਂ ਨਾਲ ਦੀਵਾਲੀ ਮਨਾਉਣ ਉਹਨਾਂ ਦੀ ਬਣਦੀ ਆ। ਇਹ ਤੋਂ ਕਹੇ ਇਸ ਕਰਕੇ ਕਹਿ ਰਹੇ ਹੋਣਗੇ ਵੀ ਉਨੱਤੀ ਪਰਸੈਂਟ ਜੀ ਡੀ ਪੀ ਹੇਠਾਂ ਡਿੱਗ ਪਈ ਆ, ਉਹਦੀ ਖੁਸ਼ੀ ਵਿੱਚ ਉਹਨਾਂ ਸ਼ਾਇਦ ਮਨਾਉਣੀ ਹੋਵੇ। ਕਰੋਨਾ ਕਾਲ ਦੇ ਵਿੱਚ ਬਤਾਲੀ ਕਰੋੜ ਲੋਕ ਬੇਰੁਜ਼ਗਾਰ ਹੋ ਗਏ, ਉਹਦੇ ਕਰਕੇ ਉਹਨਾਂ ਕਿਤੇ ਖੁਸ਼ੀ ਮਨਾਉਣੀ ਹੋਣੀ ਦੀਵਾਲੀ ਦੇ ਰੂਪ ਵਿੱਚ। ਸਭ ਤੋਂ ਵੱਧ ਬੇਰੁਜ਼ਗਾਰੀ ਇਸ ਵੇਲੇ ਦੇਸ਼ ਦੇ ਵਿੱਚ ਆ, ਸਭ ਤੋਂ ਵੱਧ ਨੌਜਵਾਨ ਖੁਦਕੁਸ਼ੀਆਂ ਕਰ ਰਹੇ, ਮੇਰੇ ਖਿਆਲ ਇਸ ਕਰਕੇ ਉਹ ਦੀਵਾਲੀ ਮਨਾਉਣ ਲੱਗੇ ਹੋਣਗੇ। ਸੋ ਉਹਨਾਂ ਨੂੰ ਮਨਾਉਣੀ ਚਾਹੀਦੀ। ਕਰੋਨਾ ਕਾਲ ਵਿੱਚ ਹਜ਼ਾਰਾਂ ਲੋਕ ਮਾਰੇ ਗਏ, ਇਸ ਕਰਕੇ ਉਹਨਾਂ ਨੂੰ ਖੁਸ਼ੀ ਹੋਊਗੀ। ਸੋ ਭਰਾਓ, ਹਾਕਮਾਂ ਦੀ ਦੀਵਾਲੀ ਬਣਦੀ ਆ, ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਦੀ ਦੀਵਾਲੀ ਨਹੀਂ ਬਣਦੀ। ਸੰਨੀ ਦਿਓਲ ਜੀ ਦਾ ਬਿਆਨ ਆ ਗਿਆ ਵੀ ਰੇਲ ਟਰੈਕ ਖੋਲ੍ਹਣੇ ਚਾਹੀਦੇ ਆ। ਸੰਨੀ ਦਿਓਲ ਜੀ, ਤੁਹਾਨੂੰ ਪਤਾ ਹੀ ਨਹੀਂ, ਇੱਕੀ ਅਕਤੂਬਰ ਤੋਂ ਰੇਲ ਟਰੈਕ ਖੋਲ੍ਹੇ ਆ। ਮਾੜਾ ਮੋਟਾ ਕੋਈ ਥੋੜਾ ਬਹੁਤਾ ਤਲਕ ਲੱਗਦਾ ਕਿਸਾਨਾਂ, ਮਜ਼ਦੂਰਾਂ ਤੇ ਪੰਜਾਬੀਆਂ ਨਾਲ, ਤੇ ਤੁਸੀਂ ਉਹਨਾਂ ਨੂੰ ਕਹਿ ਕੇ ਮੋਦੀ ਜੀ ਨੂੰ ਮਾਲ ਗੱਡੀਆਂ ਦਾ ਲਾਂਘਾ ਖੁਲ੍ਹਾਓ। ਜੇ ਹਜੇ ਵੀ ਕੁਛ ਪੰਜਾਬੀਆਂ ਨੇ, ਦੇਸ਼ ਵਾਸੀਆਂ ਨੇ ਬੜਾ ਪਿਆਰ ਦਿੱਤਾ, ਮਾੜੀ ਮੋਟੀ ਕਿਤੇ ਹੇਜ ਬਚ ਗਿਆ ਤੇ ਅਸਤੀਫਾ ਦੇ ਕੇ ਐਮਪੀ ਤੋਂ ਬਾਹਰ ਆ ਜਾਓ ਤੇ ਪੰਜਾਬ ਦੇ ਨਾਲ, ਦੇਸ਼ ਦੇ ਨਾਲ ਖੜੋ। ਮੋਦੀ ਹੁਣਾਂ ਦੇ ਕਹੇ ਤੇ ਬਿਆਨ ਨਾ ਦਾਗੋ ਤੇ ਜਿਹੜਾ ਜ਼ਖਮ ਆ ਕਿਸਾਨਾਂ ਮਜ਼ਦੂਰਾਂ ਤੇ, ਉਹਨਾਂ ਤੇ ਲੂਣ ਛਿੜਕਣ ਵਾਲਾ ਗੱਲ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।